ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਅੱਜ ਫਿਰ ਬਾਈਆਂ ਕੋਲ ਆ ਚੁੱਕੇ ਜੀ। ਅੱਜ ਵੀ ਬਾਈਆਂ ਕੋਲ ਤੇਰਾਂ ਚੌਦਾਂ ਲਗਭਗ ਪਸ਼ੂ ਸੇਲ ਆ, ਪਰ ਤੁਹਾਨੂੰ ਪਤਾ ਹੀ ਹੈ ਬਾਈ ਹੁਣ ਸਾਰਾ ਹਰਿਆਣਾ ਤੋਂ ਮਾਲ ਆਉਂਦਾ ਜੀ। ਬੜੀ ਚੰਗੀ ਚੰਗੀ ਕੁਆਲਿਟੀ ਝੋਟੀਆਂ ਆਉਂਦੀਆਂ ਪਹਿਲੇ ਦੂਜੇ ਸੂਏ। ਚਲੋ ਅੱਜ ਨੀਲੀ ਵੀ ਆ ਤੇ ਮੋਹਰ ਦੇ ਨਾਲ ਗਾਂ ਵੀ, ਹਰੇਕ ਵੈਰਾਈਟੀ ਹੈ ਜੀ। ਤੇ ਆਉਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਕੇ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਮਾਲਕ ਦੀ ਕਿਰਪਾ ਭਾਜੀ।
ਕਿਵੇਂ ਚੱਲਦਾ ਜੀ ਕੰਮ?
ਬਸ ਠੀਕ ਠਾਕ ਮਾਲਕ ਪਰਮਾ।
ਵੇਖ ਗਿਆ ਮਾਲ ਜੀ ਫਿਰ ਤਾਂ?
ਹਾਂਜੀ, ਵਿਕੀ ਜਾਂਦਾ ਜੀ।
ਚਲੋ ਚਲੋ ਵਧੀਆ।
ਹਾਂਜੀ, ਮਾਲ ਤੇ ਭਾਜੀ ਤੁਸੀਂ ਆਏ ਹੀ ਲੇਟ, ਮਤਲਬ ਕਿ ਚਾਰ ਪੰਜ ਇਹਨਾਂ ਦੀ ਝੋਟੀਆਂ ਵੇਚ ਗਈਆਂ ਜੀ।
ਹਾਂ ਵੇਖ ਗਿਆ, ਵੇਖ ਹੀ ਜਰਾ ਫਿਰ ਤੁਹਾਨੂੰ ਬੜਾ ਅੱਡਾ ਬਣ ਜਾਂਦਾ ਨਾ ਜੀ।
ਝੋਟੀਆਂ ਤੇ ਅਠਾਰਾਂ ਉੱਨੀ ਝੋਟੀਆਂ ਸੀ ਭਾਜੀ।
ਅੱਛਾ ਜੀ,
ਹਾਂ ਬਈ, ਚਾਰ ਵੇਚੀਆਂ ਜੀ, ਦੋ ਕੱਲ੍ਹ ਵੇਚੀਆਂ, ਦੋ ਪਰਸੋਂ ਵੇਚੀਆਂ ਸੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਬਾਕੀ ਹੁਣ ਤੇਰਾਂ ਵੀ ਹੈ, ਤੇਰਾਂ ਹੈਗੀਆਂ ਜੀ।
ਹਾਂਜੀ ਹਾਂਜੀ, ਚਲੋ ਮਾਲ ਵਿਕਣਾ ਜ਼ਰੂਰੀ ਹੈ ਕਿ ਨਹੀਂ ਜੀ?
ਹਾਂ, ਬਹੁਤ ਚੰਗੀਆਂ ਚੰਗੀਆਂ ਦੁੱਧ ਵਾਲੀਆਂ ਭਾਜੀ, ਰਿਕਾਰਡ ਵਾਲੀਆਂ।
ਪਹਿਲੇ ਦੂਜੇ ਸੂਏ ਭਾਅ ਫਿਰ ਉਹਨਾਂ ਕਿ ਉਹਨਾਂ ਨੇ ਕਰਨਾ ਜੀ
ਹਾਂ, ਭਾਅ ਨਾਰਮਲ ਭਾਜੀ, ਛੋਟੇ ਛੋਟੇ।
ਛੋਟੇ ਛੋਟੇ, ਬਿਲਕੁਲ ਜਾਇਜ਼ ਜੀ।
ਹਾਂਜੀ, ਹਾਂ, ਜਾਇਜ਼ ਜਾਇਜ਼ ਭਾਜੀ।
ਕਰੀ ਸ਼ੁਰੂ। ਕਿੱਧਰ ਲੱਗੇ ਜੀ?
ਚਲੋ ਕਰੋ ਗੱਲ ਆ ਗਈ, ਇੱਧਰੋਂ ਲੱਗ ਜਾਓ,
ਆ ਜਾਓ ਫਿਰ ਇੱਧਰ ਆ ਜਾਓ,
ਉਧਰ ਲੱਗੀ, ਇੱਧਰ ਵੀ ਲੱਗ ਜਾਓ।
ਜਿੱਧਰ ਮਰਜ਼ੀ ਤੁਸੀਂ, ਜਿੱਧਰ ਤੁਹਾਡਾ ਜੀ ਕਰਦਾ। ਗਾਂ ਤੋਂ ਸ਼ੁਰੂ ਕਰ ਲਓ।
ਹਾਂਜੀ ਭਾਜੀ।
ਹਾਂਜੀ, ਸੂਈ ਹੈ ਜੀ, ਦੋ ਦੰਦ।
ਆ ਭਾਜੀ ਦੋਂਦੀ ਦੋਂਦੀ ਵੱਛੀ ਜੇ। ਹਾਂ, ਸੋਲਾਂ ਕਿਲੋ ਦੁੱਧ ਤਿਆਰ ਤਿਆਰ ਜੀ।
ਹਾਂਜੀ, ਸੋਲਾਂ ਕਿਲੋ ਦੁੱਧ ਤਿਆਰ ਹੈ ਜੀ।
ਹਾਂਜੀ, ਫਿਰ ਭਾਜੀ ਲੇਵਾ ਲੂਵਾ ਬੜਾ ਹੀ ਤਾਂ ਵੱਛਾ ਹੁਣ ਵੱਛਾ ਚੁੰਗ ਗਿਆ ਜੀ ਕੋਈ ਕੋਈ ਗੱਲ।
ਠੀਕ ਆ। ਅੱਜ ਬੱਚਾ ਬੱਚਾ ਮਗਰ ਆ ਗਿਆ, ਬੱਚਾ ਚੰਗਾ।
ਹਾਂਜੀ ਹਾਂਜੀ,
ਲਓ ਜੀ ਵੇਖੋ, ਸੋਲਾਂ ਕਿਲੋ ਤਿਆਰ ਹੈ ਜੀ, ਦੋ ਦੰਦ ਬੈਠ ਨਾਲੇ ਬੋਦੀ ਵਾਲੀ।
ਬੜੀ ਭਾਜੀ ਥਾਂ ਥੂਣ ਬੜਾ ਹੀ ਭਾਜੀ, ਉਹ ਵੇਖੋ ਸਾਈਡ ਨੂੰ ਕਰ ਗਿਆ।
ਚੈੱਕ ਕਰੋ, ਆ ਦੇਖ। ਹਾਂ ਚੰਗੀ ਚੰਗੀ ਹੈ ਜੀ, ਤਾਂ ਸਾਈਡ ਜੀ ਚੱਕ ਗਿਆ ਨਾ ਜੀ।
ਹਾਂਜੀ ਹਾਂਜੀ,
ਹੂੰ, ਇੱਕ ਪਾਸੇ ਚੁੰਗ ਗਿਆ ਹੋਣਾ।
ਵੱਛੀ ਭਾਜੀ ਠੰਡੀ ਠੰਡੀ ਬਹੁਤ ਜ਼ਿਆਦਾ, ਚਵਾਈ ਬਹੁਤ ਪੋਲੀ ਤੇ ਮੋਟੀ ਲੱਗੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ,
ਹਾਂਜੀ ਫਿਰ ਭਾਈ ਜੀ ਫਿਰ
ਆਹ ਵੇਖੋ ਭਾਜੀ, ਸੀਸ ਲੱਗੀ ਵੇਖੋ, ਵੇਖੋ ਕਿੱਦਾਂ ਦੀ ਸੀਲ ਸਾਲ ਜੀ। ਆਹ ਵੇਖੋ, ਡਰਦੀ ਥੋੜਾ ਜਿਹਾ, ਆਹ ਵੇਖੋ
ਠੀਕ ਆ।
ਸੀਸ ਆ ਜੀ।
ਹਾਂਜੀ ਫਿਰ
ਭਾਜੀ ਮੁੱਲ ਤੇ ਪੈਂਹਠ ਹਜ਼ਾਰ ਕਰਦੇ ਜੇ, ਸੱਠ ਦੀ ਦੇ ਦਾਂਗੇ,
ਕਿੰਨਾ ਮਾਨਤਾਨ?
ਇੱਕ ਹਜ਼ਾਰ ਕਰ ਦਾਂਗੇ ਹੋਰ,
ਨਹੀਂ, ਦੋ ਹੋਰ
ਚਲੋ ਅਠਵੰਜਾ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਦੇ।
ਠੀਕ ਹੈ ਭਾਜੀ। ਵੱਛੀ ਬਹੁਤ ਜ਼ਿਆਦਾ ਚੰਗੀ ਵੇਖੋ, ਬੱਚੀ ਵੱਛੀ ਜੇ ਬਹੁਤ ਸੀਲਸ ਲੱਗ ਜ਼ਿਆਦਾ।
ਚਲੋ ਠੀਕ ਹੈ। ਹਾਂਜੀ ਹਾਂ,
ਆਹ ਵੇਖੋ ਭਾਜੀ, ਆਹ ਵੇਖੋ।
ਚਲੋ ਠੀਕ ਠੀਕ ਹੈ ਜੀ।
ਹਾਂਜੀ,
ਚਲੋ ਮੱਝਾਂ ਪਾਸੇ ਆ ਜਾਓ। ਸੂਈ ਹੈ ਜੀ?
ਇਹ ਸੂਈ ਭਾਜੀ, ਦੂਜਾ ਸੂਆ ਜੀ।
ਹਾਂਜੀ, ਦੂਜਾ ਸੂਆ,
ਹਾਂਜੀ, ਤੇਰਾਂ ਕਿਲੋ ਦੁੱਧ ਤਿਆਰ।
ਤੇਰਾਂ ਕਿਲੋ।
ਹਾਂਜੀ,
ਲਓ ਜੀ, ਦੂਜਾ ਸੂਆ, ਤੇਰਾਂ ਕਿਲੋ ਦੁੱਧ ਤੇ ਵੱਡੀ ਝੋਟੀ ਨਾਲੇ।
ਆ ਵੇਖੋ ਭਾਜੀ, ਕੱਦ ਵੇਖੋ ਝੋਟੀ ਦਾ ਕਿੱਦਾਂ, ਪਿੱਠ ਪੁੱਠ ਕਿੱਦਾਂ ਦੀ ਹੈ,
ਚੈੱਕ ਕਰੋ ਬਿਲਕੁਲ ਜੀ। ਆਹ ਦੇਖੋ, ਨਾਲੇ ਦੇਖੋ ਥਣ ਲੇਵਾ ਚੈੱਕ ਕਰੋ ਜੀ। ਚਵਾ ਚੂ ਬਾਈ ਜੀ ਬਿਲਕੁਲ ਵਧੀਆ ਨਾ ਜੀ, ਪੂਰਾ ਪੋਲਾ ਮੋਟਾ।
ਪੋਲਾ ਤੇ ਮੋਟਾ ਭਾਜੀ।
ਆਹ ਵੇਖੋ,
ਕੱਦ ਵੇਖੋ ਭਾਜੀ ਕਿੱਦਾਂ, ਸਿੰਘ ਸੁੰਗ ਕਿੱਡਾ ਵਧੀਆ।
ਨਹੀਂ ਨਹੀਂ, ਵੱਡੀ ਵੱਡੀ ਮੈਂ ਜੀ। ਉਧਰ ਹੀ ਮਾਲ ਆ ਸਾਰਾ ਹਰਿਆਣਾ ਤੋਂ ਜੀ?
ਭਾਜੀ ਹਰਿਆਣੇ ਦਾ ਭਾਜੀ ਮਾਲ ਭਾਜੀ ਉਧਰੋਂ ਲਈਦਾ।
ਬਸ ਜੀ ਬਸ, ਠੀਕ ਠੀਕ ਆ, ਠੀਕ ਆ।
ਹਾਂ,
ਹਾਂਜੀ ਫਿਰ।
ਇਹ ਭਾਜੀ ਇਹਦਾ ਨਾ ਬੱਚਾ ਮਰਿਆ ਜੀ।
ਅੱਛਾ, ਬੱਚਾ ਮਰ ਗਿਆ ਤੇ ਮਿਲਦੀ ਫਿਰ ਕਿਵੇਂ ਜੀ ਇਹ?
ਆ ਭਾਜੀ ਇਦਾਂ ਹੀ ਆ ਵੇਖੋ, ਆ ਵੇਖੋ ਤੁਸੀਂ, ਆ ਵੇਖੋ,
ਅੱਛਾ ਜੀ, ਹਾਂ ਠੀਕ ਹੈ, ਮਾੜਾ ਮਾੜਾ ਲੈ ਸਕਦੀ ਹੈ।
ਬਹੁਤ ਜ਼ਿਆਦਾ ਸੀਲ ਸਾਲ। ਨਾ ਜੀ
ਨਹੀਂ ਨਹੀਂ, ਟੀਕਾ ਨਹੀਂ ਲਾਉਂਦੀ
ਅੱਛਾ ਜੀ,
ਟੀਕਾ ਲੈਂਦੀ ਨਹੀਂ ਤੇ ਪਰਸੋਂ ਦਾ ਮਰਿਆ ਜੀ, ਇੱਕ ਡੰਗ ਟੀਕਾ ਨਹੀਂ ਲਿਆ ਭਾਜੀ।
ਫਿਰ ਪਹਾੜੇ ਤੇ ਆ।
ਅੱਛਾ ਠੀਕ ਆ, ਠੀਕ ਆ।
ਇੱਦਾਂ ਹੀ ਬਹਿ ਕੇ ਰਮਾਨ ਨਾਲ ਚੋ।
ਮੁੱਲ ਤੇ ਭਾਜੀ ਲੱਖ ਕਰਦੇ ਜੇ, ਪਚਾਨਵੇਂ ਦੀ ਦੇ ਦਾਂਗੇ
ਹਾਂਜੀ। ਨਹੀਂ, ਬੱਚਾ ਮਰ ਗਿਆ ਹੁਣ।
ਭਾਜੀ। ਝੋਟੀ ਵੀ ਚੰਗੀ, ਦੁੱਧ ਬੜਾ ਨਾ ਚੱਕਰ ਹੀ ਆ।
ਤੇਰਾਂ ਕਿਲੋ ਦੁੱਧ ਭਾਜੀ।
ਨੱਬੇ ਹਜ਼ਾਰ ਦੀ,
ਬਾਨਵੇਂ ਦੀ ਦੇ ਦਾਂਗੇ।
ਨੱਬੇ ਦੀ, ਦੋ ਹੋਰ ਕਰ ਦੇ ਵਿੱਚੋਂ।
ਚਲੋ ਭਾਜੀ ਦੇ ਦਾਂਗੇ।
ਨਹੀਂ ਨਹੀਂ, ਘਾਟਾ ਹੋ ਜਾਣਾ ਜੀ।
ਉਹ ਕਸਰ ਲੱਗਣੀ ਪਰ ਵੇਖੋ ਝੋਟੀ ਕੱਦ ਵੇਖੋ ਕਿੱਦਾਂ ਦੀ।
ਆਈ ਮਹਿੰਗੀ ਭਾਜੀ ਘਾਟਾ ਲੱਗ,
ਚਲੋ ਚਲੋ, ਨੱਬੇ ਨੱਬੇ ਦੀ ਦੇ ਦੇ, ਕੋਈ ਨਹੀਂ।
ਚਲੋ ਭਾਜੀ ਵਾਹ, ਪਰ ਇਦਾਂ ਦੀ ਤੁਹਾਨੂੰ ਪਤਾ ਹੀ ਸੀਲ ਸੱਗ ਮਿਲਦੀ ਨਹੀਂ।
ਪਰ ਮਹਿੰਗੀ ਪਈ ਸਾਨੂੰ ਆਪੇ।
ਚਲੋ ਬੱਚਾ ਮਰੇਗਾ ਨਾ ਇਹਦੇ ਇੱਕ ਲੱਖ ਅੱਸੀ ਹਜ਼ਾਰ ਦੀ ਝੋਟੀ।
ਹਾਂ, ਮਹਿੰਗੇ ਪੈ ਜਾਂਦੇ। ਬਿਲਕੁਲ ਜੀ।
ਹਾਂਜੀ ਹਾਂਜੀ।
ਚਲੋ ਆਹ ਜੀ, ਇਹ ਗੱਭਣ ਆ, ਗੱਭਣ ਜਿਹੜੇ ਬੜੇ ਕੱਦ ਕਾਠ ਵਾਲੀ ਹੈ।
ਆਹ ਭਾਜੀ ਗੱਭਣ ਝੋਟੀ ਦੇ ਦੂਜਾ ਸੂਆ। ਹਾਂਜੀ, ਵੇਖੋ ਕੱਦ ਵੇਖੋ ਭਾਜੀ ਕਿੱਦਾਂ ਦਾ, ਪਿੱਛ ਵੇਖੋ।
ਲਓ ਜੀ, ਗੱਭਣ ਝੋਟੀ। ਹੁਣ ਵੇਖੋ ਕਿੱਡੀ ਮੈਂ ਚੈੱਕ ਕਰੋ ਜਾ, ਵੇਖੋ ਲੇਵਾ
ਇਹ ਵੀ ਭਾਜੀ ਜੱਤ ਵਾਲੀ ਜੇ। ਹੂੰ, ਵੇਖੋ ਲੇਵੇ ਦਾ ਭਾਜੀ ਕੱਦ ਵੇਖੋ, ਵਿਰਲ ਵੇਖੋ ਥਾਣਾ ਦੀ।
ਪੂਰੀ ਵਿਰਲਾ ਤੇ ਲੇਵਾ ਪੂਰਾ।
ਹਾਂਜੀ
ਭਾਜੀ ਕਿੰਨਾ ਦੁੱਧ ਕਰੋ ਤੁਹਾਡੇ ਨਾਲ ਜੀ?
ਭਾਜੀ, ਪਹਿਲਾਂ ਨੇ ਬਾਰਾਂ ਕਿਲੋ ਦੁੱਧ ਦਿੱਤਾ ਜੇ, ਐਤਕੀ ਚੌਦਾਂ ਪੰਦਰਾਂ ਕਿਲੋ ਦੁੱਧ ਕਰੇਗੀ।
ਪਹਿਲਾਂ ਨੇ ਬਾਰਾਂ ਕਿਲੋ। ਠੀਕ ਆ।
ਹਾਂਜੀ,
ਨਹੀਂ, ਬਹੁਤ ਚੰਗੀ ਝੋਟੀ ਆ, ਨਾਲੇ ਹੈ ਵੀ ਸਿੰਗਲ ਹੱਡੀ ਦੀ ਹੈ ਨਾ, ਵੱਡੀ ਹੈ ਜੀ ਵੱਡੀ।
ਵੇਖੋ ਭਾਜੀ ਕੱਦ ਵੇਖੋ ਕਿੱਡਾ ਜੇ, ਵਿਰਲ ਵੇਖੋ ਭਾਜੀ। ਸੱਤ ਅੱਠ ਦਿਨ ਅਜੇ ਸੂੰਦੀ ਨਹੀਂ ਤੇ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ ਭਾਜੀ। ਥਣਾਂ ਦੀ ਵਿਰਲ ਵੇਖੋ ਕਿੱਦਾਂ ਦੀ ਹੈ।
ਨਹੀਂ ਨਹੀਂ, ਠੀਕ ਹੈ ਜੀ, ਪਤਾ ਲੱਗਦਾ ਮੈਂ ਵਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਭਾਜੀ।
ਹਾਂਜੀ ਫਿਰ।
ਭਾਜੀ ਮੁੱਲ ਤੇ ਇੱਕ ਪੱਚੀ ਕਰਦੇ ਜੇ,
ਅੱਛਾ,
ਇੱਕ ਪੰਦਰਾਂ ਦੇ ਦਾਂਗੇ।
ਇੱਕ ਦਸ ਦੀ,
ਚਲੋ ਭਾਜੀ ਇੱਕ ਦਸ ਦੀ, ਪਰ ਝੋਟੀ ਦਿਨ
ਦੋ ਹੋਰ ਛੱਡ ਦੋ।
ਉਹ ਇੱਕ ਪੰਜ ਦੀ, ਉਹ ਪੰਜ ਦੀ ਜਾਂ ਤਾਂ ਕੋਈ ਨਹੀਂ, ਆ ਜਾਓ, ਕੋਈ ਨਹੀਂ, ਵਾਧੂ ਖੜੀਆਂ।
ਦਿੰਦਾ ਨਹੀਂ। ਇੱਕ ਅੱਠ ਦੀ ਦੇ ਦਾਂਗੇ। ਨਹੀਂ ਕਸਰ ਲੱਗਣੀ ਭਾਜੀ। ਭਾਜੀ ਕੌਣ ਦੇਗਾ ਐਡੇ ਕੱਦ ਵੇਖੋ ਕਿੱਦਾਂ ਝੋਟੀ ਦਾ ਕਿੱਡੀ ਜੇ।
ਨਹੀਂ ਨਹੀਂ, ਹਾਂ ਵੇ ਹੈ ਕਰਦੀ ਪੂਰੀ ਝੋਟੀ ਆ, ਹੈਗੀ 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 ਆ।
ਇੱਕ ਪੰਦਰਾਂ ਵੀਹ ਦੀ ਝੋਟੀ ਭਾਜੀ ਜਿੱਥੇ ਮਰਜ਼ੀ ਵਿਕਦੀ ਜੇ। ਆਹ ਵੇਖੋ।
ਬਾਕੀ ਫਿਰ ਤੁਹਾਡਾ ਰੇਟ ਹੁਣ ਜਾਇਜ਼ ਹੈ ਭਾਜੀ ਹੁਣ।
ਪਤਲੀ ਚਮੜੀ
ਨਹੀਂ ਭਾਜੀ ਤੁਹਾਨੂੰ ਪਤਾ ਹੀ ਆਪਾਂ ਰੇਟ ਨਾਰਮਲ ਜੇ ਪਾਉਂਦੇ ਆ, ਮਾਲਕ ਆਉਂਦਾ ਭਾਜੀ ਵੱਧ ਵੇਚੀ ਜਾਈਦਾ ਵਾ।
ਹਾਂ ਬਿਲਕੁਲ ਨਾਰਮਲ ਜਿਹੇ ਰੇਟ ਬਸ ਜੀ, ਬਸ ਬਸ। ਚਲੋ ਉਧਰ ਆ ਜਾਓ।
ਹਾਂਜੀ
ਇਹ ਜੀ ਪਹਿਲਾ ਸੂਆ।
ਭਾਜੀ ਦੋ ਦੰਦ ਝੋਟੀ ਜੇ, ਪਹਿਲਾ ਸੂਆ, ਗਿਆਰਾਂ ਕਿਲੋ ਨੈਟ ਤਿਆਰ ਜੇ।
ਅੱਛਾ, ਗਿਆਰਾਂ ਕਿਲੋ।
ਹਾਂਜੀ,
ਲੋ ਜੀ, ਦੋ ਦੰਦ ਝੋਟੀ, ਗਿਆਰਾਂ ਕਿਲੋ।
ਆ ਵੇਖੋ ਸਕੀਨੀ ਵੇਖੋ ਕਿੱਦਾਂ ਦੀ
ਹਾਂ, ਸ਼ਕੀਨੀ ਪੂਰੀ ਪੂਰੀ ਸ਼ਕੀਨੀ ਝੋਟੀਆਂ।
ਐ ਵੀ ਭਾਜੀ, ਕਾਲੀ ਜੇ, ਜੈਡ ਬਲੈਕ।
ਤੇ ਦੇਖੋ ਜੈਡ ਬਲੈਕ, ਕੱਟੀ ਕੱਟਾ
ਹਾਂ, ਚਵਾਈ ਚੂਈ ਭਾਜੀ ਪੋਲੀ ਤੇ ਮੋਟੀ ਜੇ।
ਮਗਰ ਕੱਟਾ ਜੀ।
ਕੱਟਾ ਮਗਰ ਨਾਲੇ ਵੇਖੋ। ਆਂ ਦੋ ਜੀ, ਆਂ ਦੋ, ਮੂੰਹ ਮਾ ਦਿਖਾਓ ਇੱਕ ਵਾਰ ਫਿਰ। ਠੀਕ ਆ, ਲੈ ਚਲੋ। ਪਤਾ ਲੱਗਦਾ ਝੋਟੀਆਂ ਕਿ ਨਹੀਂ ਬਾਜੀ, ਹੈਗੀਆਂ ਕਿ ਨਹੀਂ?
ਵੇਖ ਭਾਜੀ ਦੋਂਦੀ ਕੱਟੀ ਵੇਖੋ ਕਿੱਦਾਂ ਦੀ ਜੇ।
ਹੂੰ,
ਜੈਡ ਬਲੈਕ ਭਾਜੀ ਵੇਖੋ।
ਚਲੋ ਠੀਕ ਆ।
ਹਾਂਜੀ
ਹਾਂਜੀ ਫਿਰ
ਭਾਜੀ, ਮੁੱਲ ਤੇ ਇੱਕ ਪੰਦਰਾਂ ਕਰਦੇ ਜੇ, ਇੱਕ ਦਸ ਦੀ ਦੇ ਦਾਂਗੇ।
ਹੂੰ
ਦੋ ਹੋਰ ਜਾਣ ਦੋ, ਅੱਠ ਦੀ ਹੋ ਗਈ।
ਦੋ ਹੋਰ ਜਾਣ ਦੋ।
ਇੱਕ ਅੱਠ ਦੀ, ਚਲੋ ਇੱਕ ਇੱਕ ਪੰਜ ਦੀ ਜਾਣ ਦੋ ਜੀ, ਕੰਮ ਹੀ ਨਹੀਂ ਬੜੇ ਬਾਅਦ ਕੀ ਐਵੇਂ ਢੇਲੇ ਜਵਾਲੇ ਕਰੀ।
ਹਾਂਜੀ, ਇੱਕ ਸੱਤ ਦੀ ਦੇ ਦਾਂਗੇ ਭਾਜੀ। ਭਾਜੀ ਪਰ ਦਿੰਦਾ ਨਹੀਂ ਕੋਈ ਇਦਾਂ ਦੀ ਕੱਟੀ ਕਿੱਦਾਂ ਦੀ ਆ। ਆਹ ਵੇਖੋ ਕੱਟੀ ਕਿੱਦਾਂ ਦੀ ਆ,
ਹਾਂਜੀ, ਪਰ ਨਹੀਂ ਦਿੰਦੇ
ਇੱਕ
ਦਿੰਦਾ ਕੋਈ
ਬਸ।
ਸੀਸ ਲੱਗ ਭਾਜੀ ਬੜੀ ਜੀ।
ਠੀਕ ਠੰਡੀ ਬੜੀ ਹੈ।
ਹਾਂ ਬਸ ਬਸ ਜੀ ਬਸ ਬਸ।
ਹਾਂਜੀ
ਇੱਦਾਂ ਹੀ ਬਹਿ ਜਾਓ ਥੱਲੇ ਭਾਵੇਂ।
ਆ ਵੇਖੋ, ਠੀਕ ਆ। ਨੀਲੀ ਆ ਗਈ ਹੈ, ਇਹ ਸੂਈ ਹੈ ਜੀ।
ਹਾਂਜੀ ਹਾਂਜੀ ਠੀਕ।
ਆ ਸੀਸ ਲੱਗ ਪੜੀ, ਇੱਦਾਂ ਹੀ ਬਹਿ ਜਾਓ ਥੱਲੇ ਭਾਵੇਂ,
ਲੋ ਹਾਂ, ਆਪੂ ਚੱਕ ਲਈ ਉਹਨੇ।
ਆਹ ਵੇਖੋ ਕਿੱਦਾਂ ਦੀ ਕੱਟੀ ਦੇ ਵੇਖੋ
ਪੂਛ ਹੀ ਚੱਕ ਲੈਂਦੀ।
ਨੀਲੀ ਸੋਲਾਂ ਕਿਲੋ।
ਭਾਜੀ, ਸੋਲਾਂ ਕਿਲੋ ਨੈਟ ਤਿਆਰ ਜੀ। ਹਾਂ, ਤੇ ਚਾਰ ਡੰਗ ਚਵਾ ਕੇ ਦਵਾਂਗੇ, ਇਦਾਂ ਨਹੀਂ ਦੇਣੀ ਕਿਸੇ ਨੂੰ।
ਲੋ ਜੀ ਠੀਕ ਆ, ਸੋਲਾਂ ਕਿਲੋ ਦੁੱਧ ਪੂਰਾ ਨੈਟ।
ਤੇ ਚਵਾਈ ਭਾਜੀ ਲੱਗੀ ਡਾਂਗਾਂ ਵਾਂਗੂ, ਐਡੀ ਪੋਲੀ ਤੇ ਮੋਟੀ।
ਅੱਛਾ ਜੀ, ਬਸ ਠੀਕ ਆ।
ਤੇ ਆਹ ਵਿਰਲ ਵੇਖੋ ਥਾਂ ਦੇ ਕਿੱਦਾਂ ਦਾ
ਹਾਂ ਥਾਂ ਨਹੀਂ ਦੱਸੀ ਜਾਂਦਾ ਜੀ। ਆਹ ਵੇਖੋ, ਆਹ ਵੇਖੋ ਕਰਾਂ ਦੀ ਪੂਰੀ।
ਕਹਿਣ ਵਾਲਾ ਦੁੱਧ ਨਹੀਂ, ਕੰਡੇ ਵਾਲਾ ਦੁੱਧ ਜੀ,
ਹਾਂਜੀ, ਕੰਡੇ
ਕੰਡੇ ਵਾਲਾ ਭਾਜੀ। ਇਹ ਨਹੀਂ
ਕੰਡੇ ਵਾਲਾ ਭਾਜੀ,
ਵਾਲਾ ਦੁੱਧ ਆ।
ਇਹ ਨਹੀਂ ਕਹਿ ਕੇ। ਹਾਂਜੀ,
ਸੋਲਾਂ। ਬੱਚਾ ਮਗਰ ਜੀ, ਕੱਟੀ ਮਗਰ, ਨਾਲੇ ਸਿੰਗਲ ਹੱਡੀ।
ਬੱਚਾ ਕੱਟੀ ਜੇ ਮਗਰ। ਹਾਂਜੀ, ਵੇਖੋ ਵਿਰਲ ਭਾਜੀ ਕਿੱਦਾਂ
ਆ ਵੇਖ ਥਣ ਬੜਾ ਸੋਹਣਾ ਲੱਗਾ। ਨਹੀਂ ਨਹੀਂ ਠੀਕ ਆ, ਲੈ ਚਲੋ ਬਾਹਰ ਕਰਾਂ ਜੀ।
ਲੇਵਾ ਵੇਖੋ ਭਾਜੀ ਕਿੱਦਾਂ ਦਾ, ਐਦਾਂ ਦਾ ਲੱਗਾ ਨਹੀਂ ਹੁੰਦਾ ਤੁਹਾਨੂੰ ਪਤਾ ਹੀ।
ਨਹੀਂ ਨਹੀਂ ਠੀਕ ਹੈ ਬਾਈ ਜੀ।
ਛੇ ਦੰਦ ਭਾਜੀ ਝੋਟੀ ਦੇ, ਛੇ ਦੰਦ।
ਹਾਂਜੀ, ਛੇ ਦਾ ਝੋਟੀ ਆ,
ਹਾਂਜੀ ਹਾਂਜੀ, ਆਹ ਵੇਖੋ ਭਾਜੀ ਥਣ ਵੇਖੋ ਇਦਾਂ ਦਾ ਲੱਗਾ ਹੁੰਦਾ ਜੀ।
ਥਣ ਹੀ ਦੱਸੀ ਜਾਂਦਾ ਜੀ। ਨਸਲ ਪੂਰੀ ਨਾਲੇ ਝੋਟੀ ਦੇ ਨਿਸ਼ਾਨੀ ਕਹਿ ਹੀ ਨਹੀਂ ਸਕਦਾ ਕੋਈ ਨਿਸ਼ਾਨੀ ਹੈ ਨਹੀਂ।
ਹਾਂਜੀ ਵੇਖੋ ਭਾਜੀ, ਹਾਂ ਇਹਨੂੰ ਨੀਲੀ ਮੌਕਾ
ਨੀਲੀ
ਪਿਓਰ ਨੀਲੀ ਜੀ।
ਥਾਣਾ ਵੇਖੋ, ਥਣ ਵੇਖੋ ਭਾਜੀ ਕਿੱਦਾਂ ਦਾ,
ਪਿਓਰ ਨੀਲੀ ਹੈ ਜੀ, ਪਿਓਰ ਨੀਲੀ। ਮੇਨ ਗੱਲ ਆ ਰਹੀ ਸੀ ਚੀਜ਼ ਹਨਾ,
ਉਹ ਧਿਆਨ ਨਾਲ।
ਧਿਆਨ ਨਾਲ। ਹਾਂ, ਸਾਰੀਆਂ ਨਿਸ਼ਾਨੀਆਂ।
ਹਾਂਜੀ ਕੱਟੀ ਭਾਜੀ।
ਕੱਟਾ ਮਗਰ ਨਾਲੇ ਕੱਟੀ, ਫਿਰ ਤਾਂ ਫਾਇਦਾ ਪੂਰਾ ਪੂਰਾ।
ਹਾਂਜੀ ਭਾਜੀ, ਡਬਲ ਫਾਇਦਾ ਜੀ।
ਹਾਂਜੀ ਫਿਰ
ਭਾਜੀ ਇਦਾਂ ਝੋਟੀ ਇੱਕ ਚਾਲੀ ਦੀ ਵੇਚਦੀ ਦੀ ਆ, ਆਪਾਂ ਆਪਾਂ ਨਾਰਮਲ ਰੇਟ ਕਰਦੇ ਜੇ, ਇੱਕ ਪੰਜੀ ਦੀ ਦੇ ਦਾਂਗੇ,
ਹਾਂਜੀ ਹੋਰ ਕਰ ਦੋ,
ਇੱਕ ਪੰਦਰਾਂ ਦੀ ਭਾਈ ਦੇ ਦਾਂਗੇ।
ਇੱਕ ਦਸ ਦੀ ਜਾਣ ਦੋ।
ਚਲੋ ਭਾਜੀ ਇੱਕ ਦਸ ਦੀ ਦੇਣੇ, ਪਰ ਦਿੰਦਾ ਨਹੀਂ ਸੋਲਾਂ ਕਿਲੋ ਵਾਲੀ ਕੋਈ ਵੀ।
ਹਾਂ ਨਹੀਂ ਨਹੀਂ, ਬਿਲਕੁਲ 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 ਜੀ। ਚਲੋ ਨਹੀਂ ਨਹੀਂ ਠੀਕ ਆ।
ਹਾਂਜੀ, ਆ ਵੇਖੋ ਕਿੱਦਾਂ ਦੀ ਕੱਟੀ ਜੇ। ਆਹ ਭਾਜੀ ਚਾਰ ਦੰਦ ਕੱਟੀ ਜੇ, ਨਹੀਂ ਸੂਈ ਭਾਜੀ।
ਗੱਭਣ ਜੀ ਚਾਰ ਦੀ ਕੱਟੀ ਤੇ ਵੇਖੋ ਸੂਈ ਸਵਾਈ।
ਤੇਰਾਂ ਕਿਲੋ ਨੈਟ ਬੋਲ ਹੋਇਆ, ਪੰਜ ਦਿਨ ਹੋਏ, ਚਾਰ ਦਿਨ ਸੂਈ ਨੂੰ।
ਅੱਛਾ
ਹਾਂਜੀ, ਆਹ ਕੱਟਾ ਨਾਰੂ ਨਾਲ ਜੇ ਕੱਟੀ।
ਲਿਆਓ ਜੀ ਕਰਾਂ ਦੀ।
ਆ ਵੇਖੋ ਕਿੱਦਾਂ ਦਾ ਪਿੱਠ ਪਿੱਠ ਲੱਗੀ ਥਣ, ਚਵਾਈ ਬੜੀ ਪੋਲੀ ਮੋਟੀ ਭਾਜੀ ਵੇਖੋ,
ਆ ਵੇਖੋ, ਬਸ ਠੀਕ ਆ। ਨਿੱਕਾ ਸਿੰਗ ਬਿਲਕੁਲ ਐ, ਕੁਆਲਿਟੀ ਪੂਰੀ ਸ਼ਕੀਨ ਝੋਟੀ ਨਾਲੇ।
ਸਕੀਨੀ ਵੇਖੋ ਝੋਟੀ, ਚਵਾਈ ਬੜੀ ਪੋਲੀ ਭਾਜੀ, ਪੋਲੀ ਤੇ ਮੋਟੀ, ਥਣ ਪਸਮਾ ਬਹੁਤ ਜ਼ਿਆਦਾ ਕਰਦੀ ਏ।
ਠੀਕ ਆ, ਪੋਲੀ ਮੋਟੀ ਪੂਰੀ। ਵੇਖੋ ਵੀਰਾਂ ਦੀ, ਧਿਆਨ ਨਾਲ ਧਿਆਨ ਨਾਲ ਜੀ ਧਿਆਨ ਨਾਲ।
ਇੱਥੇ ਮਾਰੀ ਯਾਰ ਯਾਰ ਵੇਖੋ,
ਨਾਲੇ ਪੂਰੀ ਜ਼ਬਰ ਝੋਟੀ ਐ ਕਿੱਲੇ ਗੱਡੇ ਪਏ।
ਵੇਖੋ ਥਣ ਕਿੱਦਾਂ ਲੱਗਾ ਜੀ।
ਆਜੋ ਵਹਾਓ ਜੀ ਮੂੰਹ ਮਾ ਬੋਲੋ ਜੀ ਹਨਾ ਜੀ।
ਅਜੇ ਭਾਜੀ ਚਾਰ ਪੰਜ ਦਿਨ ਹੋਏ ਸੂਈ ਨੂੰ, ਥੋੜੇ ਦੇ ਦੇ ਭਾਜੀ।
ਹਾਂਜੀ, ਤੇਰਾਂ ਲੀਟਰ ਪੰਦਰਾਂ ਲੀਟਰ ਦੁੱਧ ਕੱਢੇਗੀ ਰਮਾਨ ਨਾਲ,
ਹਾਂ ਵੇਖੋ ਠੀਕ ਆ,
ਪੰਦਰਾਂ ਦੀ ਗਰੰਟੀ ਆਈ ਇਹਦੀ ਭਾਜੀ।
ਕੋਈ ਗੱਲ ਨਹੀਂ।
ਲਿਆਓ ਲਿਆਓ ਲਿਆਓ।
ਥਣ ਥੂਣ ਬਹੁਤ ਜ਼ਿਆਦਾ।
ਨਹੀਂ ਬਹੁਤ ਚੰਗੀ ਝੋਟੀ ਹੈ।
ਠੀਕ ਆ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ, ਹੌਲੀ ਹੌਲੀ, ਕੋਈ ਨਹੀਂ ਕੋਈ ਨਹੀਂ, ਆ ਜਾਓ ਆ ਜਾਓ। ਹਾਂਜੀ ਫਿਰ।
ਭਾਜੀ ਮੁੱਲ ਤੇ ਇੱਕ ਪੱਚੀ ਕਰਦੇ ਜੇ,
ਹਾਂਜੀ,
ਇੱਕ ਵੀਹ ਦੀ ਦੇ ਦਾਂਗੇ, ਇੱਕ ਪੰਦਰਾਂ ਦੀ ਭਾਈ ਦੇ ਦਾਂ।
ਇੱਕ ਪੰਦਰਾਂ ਦੀ।
ਹਾਂਜੀ, ਵੇਖੋ ਭਾ ਝੋਟੀ ਦੇ ਨਾਲ ਦੀ ਦਿੰਦਾ ਨਹੀਂ ਕੋਈ ਵੀ ਬੋਲੇ ਤੇ।
ਹੋਰ ਕਰ ਦੋ, ਇੱਕ ਦਸ ਦੀ ਜਾਣ ਦਿਓ ਜੀ, ਆ ਜਾਓ।
ਇੱਕ ਬਾਰਾਂ ਦੀ ਭਾਜੀ।
ਚਲੋ ਮਗਰ ਦੋ ਹੀ ਰਹਿ ਗਏ, ਜਾਣ ਦਿਓ।
ਹਾਂ, ਵੇਖੋ ਝੋਟੀ, ਪਰ ਭਾਜੀ ਸਵਾ ਲੱਖ ਦੀ ਝੋਟੀ ਜੇ।
ਨਹੀਂ ਨਹੀਂ ਠੀਕ ਆ, ਸੋਹਣੀਆਂ ਝੋਟੀਆਂ,
ਰੇਟ ਤੁਹਾਨੂੰ ਪਤਾ, ਵੇਖੋ ਚਵਾਈ ਚ ਵੀ ਬਹੁਤ ਜ਼ਿਆਦਾ ਪੋਲੀ ਤੇ ਮੋਟੀ ਜੇ।
ਚੰਗੇ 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 ਝੋਟੀਆਂ ਜੀ।
ਹਾਂਜੀ,
ਆਹ ਜੀ।
ਇਹ ਭਾਜੀ ਗੱਭਣ ਜੇ, ਚਾਰ ਦੰਦ ਝੋਟੀ ਜੇ।
ਅੱਛਾ, ਗੱਭਣ, ਚਾਰ ਰਨ ਝੋਟੀ ਗੱਭਣ, ਪਰ ਵੇਖੋ ਸੋਹਣੀ ਪੂਰੀ ਸ਼ਕੀਨ ਝੋਟੀ ਨਾਲੇ।
ਹਾਂ, ਵੇਖੋ ਅਜੇ ਸੱਤ ਅੱਠ ਦਿਨ ਕੱਚੀ ਜੇ। ਸਕੀਨੀ ਵੇਖੋ, ਥਾਂ ਦੀ ਵਿਰਲ ਵੇਖੋ ਕਿਦਾਂ ਦੀ ਜੇ।
ਹਾਂ, ਪੂਰੀ ਸ਼ਕੀਨ ਝੋਟੀ, ਪੋਲੀ ਪੋਲੀ।
ਉਹ ਚਵਾਈ ਚ ਵੀ ਬੜੀ ਪੋਲੀ ਜੇ। ਹਾਂਜੀ ਹਾਂਜੀ ਹਾਂਜੀ।
ਹਾਂ ਵੇਖੋ ਵੀਰਾਂ ਦੀ।
ਅਜੇ ਸੱਤ ਅੱਠ ਦਿਨ ਭਾਈ ਸੁੰਦੀ ਨਹੀਂ, ਸੱਤ ਅੱਠ ਦਿਨ ਸੁੰਦੀ ਨਹੀਂ, ਲੇਵਾ ਬੜਾ ਬਾਹਰ ਨੂੰ ਕੱਢੇਗੀ।
ਹਾਂਜੀ, ਨਹੀਂ ਨਹੀਂ ਸੁਣ ਨਹੀਂ, ਆ ਜਾਓ ਜੀ ਆ ਜਾਓ।
ਜੱਟ ਵਾਲੀ ਜੀ ਭਾਜੀ।
ਹਾਂਜੀ ਹਾਂ ਬਿਲਕੁਲ, ਚਲੋ।
ਹਾਂ,
ਅਸਲ ਬਰੀਡ ਜੀ, ਅਸਲ ਬਰੀਡ ਭਾਜੀ।
ਹਾਂਜੀ, ਅਸਲ ਅਸਲ ਬਰੀਡ, ਅਸਲ ਬਰੀਡ ਆ।
ਅਸਲ ਭਾਜੀ ਵੇਖੋ ਕਿੱਦਾਂ ਦੀ ਕੱਟੀ ਜੇ।
ਠੀਕ ਆ, ਚੱਲਣ ਦਿਓ।
ਹਾਂਜੀ, ਬਿਲਕੁਲ ਕਿੱਦਾਂ ਦੀ ਵੇਖੋ।
ਹਾਂ ਹਾਂਜੀ ਬਾਈ ਜੀ ਫਿਰ।
ਮੁੱਲ ਤਾਂ ਭਾਜੀ ਲੱਖ ਹੀ ਕਰਦੇ ਆ, ਪਚਾਨਵੇਂ ਦੀ ਦੇ ਦਾਂਗੇ।
ਹਾਂਜੀ, ਨੱਬੇ ਦੀ
ਚਲੋ ਦੇ ਦਾਂਗੇ ਨੱਬੇ, ਪਰ ਮਿਲਦੀ ਨਹੀਂ ਇਹਦੇ ਨਾਲ ਦੀ।
ਜਾਣ ਦੋ, ਕੋਈ ਨਹੀਂ।
ਠੀਕ ਹੈ, ਇੱਥੋਂ ਮਿਲਣਗੀਆਂ, ਹੋਰ ਨਹੀਂ ਕਦੋਂ ਮਿਲਣਗੀਆਂ।
ਹਾਂ, ਇੱਥੇ ਹੀ ਮਿਲਣਗੇ ਫਿਰ। ਪਰਲੀ ਜੀ।
ਇੱਕ ਭਾਈ ਸੀਲ ਸੱਕ ਬੜੀ ਜੀ,
ਚੀਜ਼ ਬਹੁਤ ਜ਼ਿਆਦਾ ਜੀ,
ਇਦਾਂ ਹੀ ਭਾਵੇਂ ਥੱਲੇ ਹੱਥ ਦੇ ਕੇ ਭਾਈ।
ਹਾਂ ਹਾਂ, ਆਹੀ ਤਾਂ ਖਾਸੀਅਤ ਜੀ ਫਿਰ ਇਹਨਾਂ ਦੇ।
ਬਹੁਤ ਜ਼ਿਆਦਾ ਚੰਗੀ ਝੋਟੀ ਭਾਜੀ, ਚਵਾਈ ਚ ਵੀ ਬਹੁਤ ਜ਼ਿਆਦਾ।
ਠੰਡੀ ਬੜੀ ਭਾਜੀ।
ਹੂੰ, ਪਰਲੀ ਗੱਭਣ ਹੈ ਜੀ,
ਗੱਭਣ ਭਾਜੀ, ਦੂਜਾ ਸੂਆ ਝੋਟੀ ਜੀ,
ਦੂਜਾ ਸੂਆ ਗੱਭਣ ਝੋਟੀ, ਇਹ ਵੀ ਵੇਖੋ ਕਰਾਂ ਦੀ।
ਤੇਰਾਂ ਕਿਲੋ ਪਹਿਲਾਂ ਨੇ ਦੁੱਧ ਕੱਢਿਆ ਭਾਜੀ ਇਹਨੇ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਗਰੰਟੀ ਆਈ ਜੇ ਭਾਜੀ।
ਉਧਰ ਹੀ ਆਈ ਹੈ ਜੀ। ਚਲੋ ਲਿਆਓ।
ਹਾਂਜੀ ਭਾਜੀ, ਐਤਕੀ ਪੰਦਰਾਂ ਕਿਲੋ ਮਾਲਕ ਦੀ ਕਿਰਪਾ ਨਾਲ ਦੁੱਧ ਕੱਢੇਗੀ।
ਹਾਂ ਹਾਂ, ਆਹ ਚੁੰਨੀਆਂ ਜਨੀਆਂ ਪਾ ਦੀਆਂ ਬਾਈ ਜੀ।
ਹਾਂਜੀ ਭਾਜੀ, ਤੁਹਾਨੂੰ ਪਤਾ ਹੀ ਹੈ ਤੇਰਾ ਜੀ ਨਾ ਕਰੇ।
ਉਹ ਘਰੇ ਮਈਆਂ ਘਟਾ ਨਹੀਂ ਦਿੱਤੀਆਂ ਫਿਰ ਜੀ?
ਉਧਰ ਭਾਈ ਦੋ ਤਿੰਨ ਝੋਟੀਆਂ ਵੇਚੀਆਂ।
ਅੱਛਾ ਠੀਕ, ਲਓ ਜੀ ਵੇਖੋ ਕਰਾਂ ਦੀ।
ਵੇਖੋ ਸਕੀਨੀ ਭਾਜੀ, ਵੇਖੋ ਕਿੱਦਾਂ ਦੀ
ਹਾਂ ਆਹ ਦੇਖੋ, ਤੇ ਉਹ ਥੱਲੋਂ ਵੇਖਿਆ ਜੀ ਕਰਾਂ ਦੀ ਵਿਰਲ।
ਲੇਵਾ ਭਾਜੀ, ਵੇਖੋ ਵਿਰਲ ਵੇਖੋ ਥਾਣਾ ਦੀ।
ਠੀਕ ਹੈ ਜੀ।
ਆ ਵੇਖੋ ਕਿੱਦਾਂ ਦੀ ਕੱਟੀ। ਉਹ ਕਿੱਧਰ ਆ ਗਿਆ ਪਿੱਛੇ ਆ।
ਨਹੀਂ ਧਿਆਨ ਨਾਲ ਧਿਆਨ ਨਾਲ, ਨਹੀਂ ਠੀਕ ਹੈ ਭਾਜੀ।
ਦੇਖੋ ਭਾਜੀ, ਅੱਜ ਸੱਤ ਅੱਠ ਦਿਨ ਸੂੰਦੀ ਨਹੀਂ, ਲੇਵਾ ਪਛਾਣ ਨੂੰ ਕੱਢੇਗੀ।
ਹਾਂ ਅੱਛਾ ਜੀ।
ਵੇਖੋ ਥਾਣਾ ਦੀ ਵਿਰਲ ਕਿੱਦਾਂ ਜੇ, ਥਾਣ ਕਿੱਦਾਂ, ਚਵਾਈ ਬੜੀ ਪੋਲੀ ਤੇ ਮੋਟੀ ਜੇ।
ਹੂੰ, ਹਜੇ ਕੋਈ ਪਰਵਾਹ ਹੀ ਹੈ ਨਹੀਂ ਜੀ। ਹਾਂ
ਹਾਂਜੀ, ਬਹੁਤ ਜ਼ਿਆਦਾ ਕੱਟੀ ਚੰਗੀ
ਖਾਣੇ ਵੇਖੋ ਕਿੱਦਾਂ ਲੱਗਿਆ ਬਿੱਲ।
ਨਹੀਂ ਨਹੀਂ ਠੀਕ।
ਆ ਵੇਖੋ।
ਪਰ ਥੋੜੀ ਨਾ ਅੰਦਰ ਅੰਦਰ ਵੱਜਦੀ ਰਹੀ ਤਾਂ ਕਰਕੇ ਮਤਲਬ ਕਿ।
ਹੂੰ,
ਹਾਂਜੀ
ਨਹੀਂ ਠੀਕ ਹੈ, ਤੁਰਿਆ ਨਹੀਂ ਜਾਂਦਾ ਹਜੇ, ਫੁੱਲਰ ਜਾਣਾ ਪੂਰਾ ਮੈਂ ਨੇ।
ਭਾਜੀ, ਵੇਖੋ ਸੱਤ ਅੱਠ ਦਿਨ ਕੱਚੀ ਜਰੇ, ਬੜਾ ਮਤਲਬ ਕਿ ਪਸੰਦ ਦੀ ਚੰਗੀ।
ਹਾਂ ਹਾਂਜੀ ਫਿਰ।
ਭਾਜੀ ਮੁੱਲ ਤੇ ਇੱਕ ਪੱਚੀ ਕਰਦੇ ਜੇ, ਇੱਕ ਵੀਹ ਦੀ ਦੇ ਦਾਂਗੇ, ਇੱਕ ਪੰਦਰਾਂ ਦੇ ਦਾਂਗੇ।
ਅੱਛਾ, ਕਰ ਦੋ ਫਿਰ ਮਾਨ ਪੂਰੇ ਇੱਕ ਦੱਸਤੀ ਬਾਈ ਜੀ। ਹਾਂ, ਆ ਜਾਓ।
ਚਲੋ ਦੇ ਦਾਂਗੇ ਭਾਜੀ, ਪਰ ਮਿਲਦੀ ਨਹੀਂ।
ਨਹੀਂ ਮਿਲਦੀ, ਇੱਥੋਂ ਹੀ ਮਿਲਣੀ ਆ ਬਸ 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 ਬਸ, ਇਹ ਨਹੀਂ ਮਿਲਦੀ, ਇੱਥੋਂ ਹੀ ਮਿਲਣੀ ਆ ਇਹ।
ਇੱਕ ਪੱਚੀ ਤੀਹ ਹਜ਼ਾਰ ਦੀ ਝੋਟੀ ਜੇ, ਇੱਥੋਂ ਮਿਲਣੀ ਆ ਉੱਥੋਂ ਦੋਸਤੀ ਭਾਜੀ ਸੌ ਪੰਦਰਾਂ ਕਿਲੋ।
ਬਿਲਕੁਲ ਨਹੀਂ, ਰੇਟ ਜਾਇਜ਼ ਹੈ ਬਾਈ ਫਿਰ ਤੁਸੀਂ।
ਇਹ ਦੇਖੋ ਭਾਜੀ, ਝੋਟੀ ਕਿੱਡੀ ਕਰਦੇ, ਵੇਖੋ ਕਿੱਦਾਂ ਦਾ
ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ, ਚਲੋ।
ਆ ਭਾਜੀ।
ਇਹ ਵੀ ਆਪਣਾ।
ਤੀਜਾ ਸੌ ਪੰਦਰਾਂ ਕਿਲੋ ਦੁੱਧ ਜੀ।
ਅੱਛਾ, ਪੰਦਰਾਂ ਕਿਲੋ ਦੁੱਧ।
ਚਵਾਈ ਬਾਲੀ ਪੋਲੀ ਤੇ ਮੋਟੀ ਉਂਗਲ ਉਂਗਲ ਦਿੱਤਾ ਜੀ।
ਜਿੱਡਾ ਮੋਟਾ ਸਾਨੂੰ ਓਡੀ ਚਵਾਈ ਮੋਟੀ।
ਲੋ ਜੀ, ਤੀਜਾ ਸੂਆ, ਪੰਦਰਾਂ ਕਿਲੋ ਦੁੱਧ।
ਥਣ ਵੇਖੋ ਕਿੱਦਾਂ ਲੱਗਾ ਜੀ, ਬੜਾ ਲੇਵਾ ਵੇਖੋ। ਹਾਂਜੀ,
ਆ ਵੇਖੋ ਥਣ।
ਮੈਲੇ ਤੇ ਲੱਗੀ ਜੀ ਭਾਜੀ ਮਾਰ।
ਬਸ ਠੀਕ ਆ, ਚੱਲਣ ਦੋ ਕਰਾਂ ਦੇ ਵੀ
ਹਾਂਜੀ, ਕੱਲ ਸਟਾਰਟ ਹੋਈ ਜੀ। ਬੜੀ ਚਵਾਈ ਪੋਲੀ ਤੇ ਮੋਟੀ ਜੇ।
ਵੇਖੀ, ਚਲੋ ਕਰਾਂ ਦੇ। ਚੀਜ਼ਾਂ ਵੇਖੋ ਚੀਜ਼ਾਂ।
ਆ ਵੇਖੋ, ਬਾਲੀ ਜ਼ਿਆਦਾ ਦੁੱਧ ਵਾਲੀ ਜੀ, ਕਿਲੋ ਦੁੱਧ ਹੋ ਜਾਏਗੀ ਤਾਂ।
ਹਾਂ, ਆ ਵੇਖੋ, ਠੀਕ ਆ। ਆਜੋ ਜੀ, ਆਜੋ।
ਬਾਲੀ ਜ਼ਿਆਦਾ ਚੰਗੀ ਚਵਾਈ ਚੂਈ ਬੜੀ ਪੋਲੀ ਤੇ ਮੋਟੀ ਭਾਜੀ।
ਨਹੀਂ, ਠੀਕ ਠੀਕ ਹੈ ਜੀ, ਠੀਕ ਆ, ਚਲੋ।
ਹੂੰ
ਹਾਂ, ਠੀਕ ਆ।
ਵੇਖੋ ਬਹੁਤ ਜ਼ਿਆਦਾ ਲੇਵਾ ਵੇਖੋ ਕਿੱਦਾਂ ਜੀ।
ਨਹੀਂ ਨਹੀਂ, ਠੀਕ ਹੈ ਜੀ। ਬੱਚਾ ਮੈਂ ਕੱਟਾ ਆ ਗਿਆ ਜੀ,
ਕੱਟਾ ਜੀ ਭਾਜੀ ਮਗਰ।
ਕੱਟਾ। ਹਾਂਜੀ ਬਾਈ ਜੀ, ਫਿਰ ਇਹਦੀ ਕੀਮਤ ਆ?
ਭਾਜੀ ਮੁੱਲ ਤਾਂ ਅਠਾਨਵੇਂ ਹਜ਼ਾਰ ਕਰਦੇ ਜੇ,
ਅੱਛਾ,
ਪਚਾਨਵੇਂ ਦੇ ਦਾਂਗੇ।
ਪਚਾਨਵੇਂ ਦੇ ਦਾਂਗੇ, ਦੋ ਹੋਰ ਛੱਡ ਦਾਂਗੇ, ਤਿਰਾਨਵੇਂ ਦੇ ਦਾਂਗੇ ਭਾਜੀ।
ਪੂਰੇ ਨੱਬੇ ਕਰ ਦਈਏ।
ਪੰਦਰਾਂ ਕਿਲੋ ਵਾਲੀ ਦਿੰਦਾ ਨਹੀਂ ਕੋਈ ਵੀ ਆਪਾਂ।
ਨਹੀਂ ਦਿੰਦੇ ਤਾਂ ਨਹੀਂ ਵੈਸੇ।
ਹਾਂ, ਚਲੋ ਇਕਾਨਵੇਂ ਦੀ ਦੇ ਦਾਂਗੇ ਭਾਜੀ।
ਚਲੋ ਦੇ ਦੇ ਕੋਈ ਨਹੀਂ, ਬਸ ਠੀਕ ਆ।
ਹਾਂਜੀ,
ਆਹ ਹੈ ਜੀ
ਇਹ ਭਾਜੀ ਦੋ ਦੰਦ ਝੋਟੀ ਜੇ।
ਦੋ ਰਨ ਝੋਟੀ ਤੇ ਦੁੱਧ ਜੀ ਅੱਠ ਕਿਲੋ।
ਹਾਂਜੀ, ਅੱਠ ਕਿਲੋ ਜੀ। ਹਾਂਜੀ, ਸੀਲ ਆ ਮਗਰ ਕੱਟੀ ਜੇ।
ਠੀਕ ਆ। ਪਹਿਲਾ ਸੂਆ, ਦੋ ਮਗਰ ਕੱਟੀ ਤੇ ਅੱਠ ਕਿਲੋ ਦੁੱਧ, ਮਗਰ ਕੱਟੀ ਆ। ਆ ਵੇਖੋ,
ਚਵਾਈ ਚੂ ਬੜੀ ਪੋਲੀ ਤੇ ਮੋਟੀ ਜੇ।
ਪੋਲੀ ਪੋਲੀ। ਆ ਵੇਖ, ਦੇਖੋ,
ਥਣ ਥੂਣ ਵੇਖੋ ਕਿੱਦਾਂ ਦਾ ਜੇ।
ਠੀਕ ਆ। ਆਣ ਦੋ ਜੀ, ਲਿਆਓ। ਆ ਵੇਖੋ, ਠੀਕ ਆ।
ਇਹਨੂੰ ਕੱਦ ਕੁੱਦ ਕਿੱਡਾ ਜੇ, ਸਕੀਨੀ ਵੇਖੋ ਕਿੱਦਾਂ ਦੀ ਜੇ।
ਐ ਕਾਲੀ ਸ਼ਾਹ ਝੋਟੀ ਆ ਨਾ ਜੀ, ਪੂਰੀ ਸ਼ਕੀਨ ਝੋਟੀ ਨਾਲੇ।
ਹਾਂਜੀ ਹਾਂਜੀ,
ਠੰਡੀ ਬੜੀ।
ਦੋਂਦੀ ਬੱਚੀ ਜੇ ਜੇ ਭਾਜੀ। ਹਾਂਜੀ
ਚੰਗੇ ਫਿਰ ਗੇੜੇ ਗੂੜੇ ਕੱਢ ਕੇ ਲੈ ਕੇ ਆਉਂਦੇ ਬਾਈ ਜੀ ਫਿਰ, ਹੈਂ?
ਹਾਂਜੀ ਹਾਂਜੀ ਭਾਜੀ, ਘੁੰਮ ਫਿਰ ਕੇ ਲਈਦਾ ਮਾਲ।
ਹਾਂ ਬਿਲਕੁਲ ਜੀ।
ਹਾਂਜੀ
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਭਾਜੀ, ਮੁੱਲ ਤੇ ਨੱਬੇ ਹਜ਼ਾਰ ਕਰਦੇ ਆ, ਪਚਾਸੀ ਦੀ ਦੇ ਦਾਂਗੇ, ਅੱਸੀ ਦੀ ਦੇ ਦਾਂਗੇ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਅਠਾਸੀ ਦੀ, ਉਨਾਸੀ ਦੀ,
ਅੱਸੀ ਦੀ। ਆ ਜਾਓ, ਅੱਸੀ ਦੀ ਆ ਜਾਓ। ਇੱਕ ਹਜ਼ਾਰ ਪੂਰੇ ਪਝੱਤਰ ਕਰ ਦਈਏ, ਪਝੱਤਰ ਦੀ ਹੈ।
ਇਹ ਨਾ ਅੱਸੀ ਦੀ ਭਾਜੀ।
ਉਨਾਸੀ ਦੀ।
ਚੱਲ ਦੋ ਦੋ ਛੱਡ ਦੋ,
ਚਲੋ ਦੋ ਛੱਡ
ਸੌਦਾ ਘਟਿਆ ਹੋਏ ਨਾ।
ਅਠੱਤਰ ਹਜ਼ਾਰ, ਅਠੱਤਰ ਹਜ਼ਾਰ ਦੇ ਜਾਣ ਦੋ।
ਦਾਂਗੇ, ਪਰ ਕਸਰ ਲੱਗਣੀ ਆ। ਚਲੋ ਤੁਸੀਂ ਕਹੇ ਸੱਤਰ ਹਜ਼ਾਰ ਦੀ, ਪਰ ਝੋਟੀ ਦਿੰਦਾ ਨਹੀਂ। ਵੇਖੋ ਕਿੱਦਾਂ ਦੀ।
ਚਲੋ
ਇਹ ਤੋਕਰ ਵੀ ਦਿੰਦਾ ਦਿੰਦਾ ਇਦਾਂ ਦੀ ਕੋਈ।
ਹਾਂ, ਵੇਖੋ ਗਾਂ ਕਾਲੀ ਸਾਹਿਬ ਵੇਖੋ ਭਾਜੀ, ਇਹਦਾ ਕਾਹਦਾ ਮੁੱਲ ਜੇ, ਤੁਹਾਨੂੰ ਪਤਾ ਹੀ ਹੈ।
ਨਹੀਂ, ਚਲੋ ਜਾਣ, ਅਠੱਤਰ ਹਜ਼ਾਰ ਜਾਣ ਦੋ, ਕੋਈ ਠੀਕ ਆ। ਆਹ ਠੀਕ, ਆਹ ਗੱਭਣ ਹੈ ਜੀ,
ਇਹ ਭਾਜੀ ਖੀਰੀ ਝੋਟੀ ਜੇ,
ਗੱਭਣ।
ਖੀਰੀ ਖੀਰੀ।
ਨਹੀਂ ਸੂਈ ਹੋਈ।
ਅੱਛਾ, ਖੀਰੀ ਝੋਟੀ ਸੂਈ ਹੋਈ।
ਹਾਂ, ਵੇਖੋ ਕੱਦ ਵੇਖੋ, ਸਕੀਨੀ ਵੇਖੋ ਕੱਟੀ ਦੀ ਭਾਜੀ, ਤੇ ਵਿਰਲ ਵੇਖੋ ਥਣਾਂ ਦੀ ਕਿੱਦਾਂ ਜੇ।
ਹਾਂ, ਵੱਡੀ ਝੋਟੀ ਨਾਲੇ। ਦੁੱਧ ਜੀ
ਦੁੱਧ ਭਾਜੀ ਸਾਢੇ ਨੌ ਵਜੇ ਦਸ ਵਜੇ।
ਸਾਢੇ ਨੌ ਦਸ ਕਿਲੋ।
ਹਾਂਜੀ,
ਠੀਕ ਆ, ਆਪਾਂ ਨੌ ਹੀ ਮੰਨੀ ਹੈ ਹਨਾ।
ਚਲੋ ਨੌ ਮੰਨੋ, ਪਰ ਉਹਦਾ ਨੌਆਂ ਤੋਂ ਬਾਹਰ ਜੇ ਭਾਜੀ ਦੁੱਧ।
ਹਾਂ, ਨੌ ਬਾਹਰ ਹੀ ਆ।
ਹਾਂਜੀ, ਤੇ ਚਵਾਈ ਬੜੀ ਪੋਲੀ ਤੇ ਮੋਟੀ ਭਾਜੀ।
ਤੇ ਖੀਰੀ ਝੋਟੀ ਨਾਲੇ ਕੱਦ ਵੇਖੋ। ਅੱਛਾ ਜੀ,
ਹਾਂਜੀ,
ਆ ਜਾਓ ਜੀ, ਆ ਜਾਓ।
ਕੱਦ ਵੇਖੋ ਕਿੱਦਾਂ ਦਾ ਜੀ ਤੇ ਸਕੀਨੀ ਵੇਖੋ।
ਠੀਕ ਆ, ਧਿਆਨ ਨਾਲ, ਧਿਆਨ ਚੱਲਣ ਤੋਂ ਕਰਾਂਗੇ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਭਾਜੀ ਮੁੱਲ ਤੇ ਲੱਖ ਹੀ ਕਰੀ ਆਈਦਾ,
ਹਾਂਜੀ,
ਪਚਾਨਵੇਂ ਦੀ ਦੇ ਦਾਂਗੇ,
ਕਰ ਦਿਓ ਆਪੀ।
ਤਿਰਾਨਵੇਂ ਦੀ ਦੇ ਦਾਂਗੇ।
ਪੂਰੇ ਨੱਬੇ ਦੀ ਜੀ।
ਨਹੀਂ, ਕਸਰ ਲੱਗਣੀ ਜੀ, ਬਾਨਵੇਂ ਦੀ ਦੇ ਦਾਂਗੇ ਭਾਜੀ।
ਨੱਬੇ ਘਾਟਾ ਹੋਣਾ ਜੀ।
ਹੋਰ ਦੱਸੋ।
ਬਾਨਵੇਂ ਜੀ।
ਅੱਛਾ
ਹਾਂਜੀ,
ਵੇਖੋ ਕੱਟੀ ਕਿੱਦਾਂ ਦੀ ਭਾਜੀ, ਕੱਦ ਕੁੱਦ ਬੜਾ ਜੀ।
ਚਲੋ ਬਸ ਠੀਕ ਆ, ਚਲੋ ਠੀਕ ਆ, ਠੀਕ।
ਇਹ ਕੋਈ ਹਜ਼ਾਰ ਪੰਜ ਸੌ ਵਾਲੀ ਗੇਮ ਹੀ ਹੈ।
ਬਹੁਤਾ ਨਹੀਂ ਹੈਗਾ ਕੋਈ। ਹਾਂਜੀ,
ਐ ਕੀ ਖਿੱਚ ਕੇ ਰੱਖਾ ਨਾ ਕੰਮ ਪੂਰਾ,
ਮੈਂ ਭਾਜੀ
ਛੋਟ ਵਾਲੇ ਕੰਮ ਹੀ ਆ ਬਸ, ਉਹ ਦੋ ਛੋਟ ਹੀ ਹੋਣੀ ਆ।
ਸੋਟ ਹੀ ਹੋਣੀ ਭਾਜੀ, ਤੁਹਾਨੂੰ ਪਤਾ ਰੇਟ ਕਿੰਨੇ ਨੇ ਜਾਇਜ਼ ਜਾਇਜ਼ ਪਾਏ ਆ।
ਹਾਂ ਨਹੀਂ ਫਿਰ ਪਿੱਛੇ ਵੀ ਕੰਮ।
ਤੁਸੀਂ ਆਪ ਹੀ ਭਾਜੀ ਘਟਾ ਦਿੰਦੇ ਜਿੰਨਾ ਕੋਈ ਵੱਧ ਹਜ਼ਾਰ ਦੋ ਹਜ਼ਾਰ ਵੱਧ ਤੁਸੀਂ ਥੱਲੇ ਸੁੱਟ ਦਿੰਦੇ ਜੇ।
ਹਾਂ ਹਾਂ ਬਿਲਕੁਲ ਜੀ।
ਹਾਂ ਆ ਭਾਜੀ, ਚਾਰ ਦੰਦ ਝੋਟੀ ਜੇ, ਸਕੀਨੀ ਕੱਦ ਵੇਖੋ, ਸਕੀਨੀ ਵੇਖੋ ਭਾਜੀ, ਵੱਡੀ ਝੋਟੀ, ਦਸ ਕਿਲੋ ਦੁੱਧ ਭਾਜੀ, ਦਸ ਨੌ ਹੋ ਜੇ, ਦਸ ਹੋ ਜੇ।
ਚਾਰ ਦੰਦ, ਪਹਿਲਾ ਸੂਆ, ਵੱਡੀ ਝੋਟੀ ਨਾਲੇ ਚੈੱਕ ਕਰੋ ਜੀ ਘਰਾਂ ਦੀ। ਆਹ ਦੇਖੋ ਦਸ ਕਿਲੋ ਦੁੱਧ ਆ ਨਾਲੇ। ਬਸ ਠੀਕ ਹੈ ਜੀ,
ਚੁਆਈ ਚ ਵੀ ਬੜੀ ਪੋਲੀ ਤੇ ਮੋਟੀ ਜੇ।
ਠੀਕ ਆ।
ਹਾਂਜੀ, ਜੋ ਕੱਦ ਵੇਖੋ ਕਿੱਡਾ ਭਾਜੀ, ਸਕੀਨੀ ਵੇਖੋ,
ਆਣ ਦੋ ਜੀ, ਆਣ ਦੋ। ਨਿੱਕਾ ਸਿੰਗ ਬਿਲਕੁਲ,
ਵੇਖੋ ਬਹੁਤ ਕਲਿੱਪ ਹੀ ਲੱਗਾ ਭਾਜੀ।
ਕਲਿੱਪ ਕਲਿੱਪ
ਹਾਂਜੀ,
ਲਾਸਟ ਪੀਸ ਹੀ ਹੈ ਜੀ।
ਲਾਸਟ ਪੀਸ ਆ
ਜਾਣ ਦੋ ਫਿਰ, ਵੇਖੀ ਜਾ। ਹਾਂਜੀ
ਭਾਜੀ। ਮੁੱਲ ਤੇ ਪਚਾਨਵੇਂ ਕਰਦੇ ਆ,
ਹਾਂਜੀ,
ਨੱਬੇ ਦੀ ਦੇ ਦਾਂਗੇ।
ਤਿੰਨ
ਚਲੋ ਘਾਟਾ ਕਸਰ ਲੱਗਣੀ ਜੇ।
ਜਾਣ ਦੋ, ਕੁਛ ਨਹੀਂ ਹੁੰਦਾ, ਬਸ ਬਣ ਨਹੀਂ ਬਿਲਕੁਲ।
ਚਲੋ ਸਤਾਸੀ ਦੀ ਭਾਜੀ ਦੇਗਾ ਕੋਈ? ਵੇਖੋ ਕੋਈ ਕੱਟੀ ਕਿਦਾਂ ਦੀ, ਵੇਖੋ ਮੁੱਲ ਕਿੱਦਾਂ ਦੇ ਪਾਏ ਭਾਜੀ।
ਦੇਖੋ ਆਹ ਵੇਖੋ ਜੀ, ਤੇ ਜਾਇਜ਼ ਮੁੱਲ ਜਾਇਜ਼। ਤੇ ਆਹ ਵੇਖੋ ਬੱਚੇ, ਤੇ ਆਹ ਚੋਬਰ ਬੜਾ ਸੋਹਣਾ ਹੈ ਨਾ ਜੀ, ਇਹਦੇ ਬੱਚੇ ਦੇ ਨਜ਼ਾਰਾ ਬਣ ਜਾਣਾ ਸੀ। ਚਲੋ ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਨਾ ਬਾਈ ਜੀ।
ਹਾਂਜੀ ਭਾਜੀ, ਕਰਾਂ ਆਪਣੀ ਤਸੱਲੀ ਕਰਕੇ ਖੜੇ ਕੋਈ।
ਹਾਂਜੀ ਹਾਂ ਬਿਲਕੁਲ ਜੀ,
ਹਾਂਜੀ ਭਾਜੀ, ਮੁੜ ਕੇ ਕੋਈ ਲਾਂਭੇ ਵਾਲਾ ਕੰਮ ਨਹੀਂ ਭਾਜੀ, ਜਿੱਦਾਂ ਠੀਕ ਨਾ ਗੱਲ।
ਬਿਲਕੁਲ ਜੀ।
ਅੱਗੇ ਤਾਂ ਮਾਲਕ ਦੀ ਕਿਰਪਾ ਕਦੀ ਇਦਾਂ ਹੋਇਆ ਨਹੀਂ ਗਾ ਆਪਣਾ, ਮਤਲਬ ਆਨਲਾਈਨ ਵੀ ਜਾਂਦੀ ਆ ਤਾਂ ਇਦਾਂ ਹੀ ਜਾਂਦੀ ਆ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਕੋਈ ਦੁੱਧ ਦਾ ਕਦੀ ਕੀਤਾ ਨਹੀਂ ਹੈਗਾ ਭਾਜੀ।
ਚਲੋ ਬ- ਹਾਂਜੀ ਹਾਂਜੀ ਹਾਂਜੀ। ਨਾ ਨਾ ਸਹੀ ਗੱਲ ਹੈ ਬਾਈ ਜੀ, ਬਿਲਕੁਲ ਜੀ।
ਹਾਂਜੀ,
ਚਲੋ ਨੰਬਰ ਜੀ।
ਨੜਿਨਵੇਂ ਇੱਕ ਸੌ ਉਣਾਹਠ ਬਿਆਸੀ ਪੰਜ ਸੌ ਅਠਾਨਵੇਂ, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।